ਦੂਜੀਆਂ ਧਿਰਾਂ ਨੂੰ ਆਪਾਂ ਜੇ ਕਾਂਗਰਸ ਦੇ ਬਾਰੇ 'ਚ ਵੀ ਗੱਲ ਹੋ ਚੁੱਕੀ ਹੈ ਕਿ ਉਹਨਾਂ ਨੇ ਸਾਡਾ ਅਕਾਲ ਤਖਤ ਢਾਇਆ, ਸਾਡੇ ਨਾਲ ਜੋ ਜ਼ੁਲਮ ਸਿਤਮ ਉਹਨਾਂ ਨੇ ਕੀਤਾ। ਨਵੰਬਰ 1984 'ਚ ਦਿੱਲੀ ਦੀਆਂ ਸੜਕਾਂ 'ਤੇ ਸਾਡੇ ਸਿੱਖਾਂ ਨੂੰ ਕਿੱਦਾਂ ਸਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ, ਗਲਾਂ 'ਚ ਟਾਇਰ ਪਾਏ ਗਏ। ਹੁਣ ਜੇ ਬੀਜੇਪੀ ਆ ਸੈਂਟਰ 'ਚ ਤੇ ਉਹਨਾਂ ਨੇ ਦੇਖੋ ਸਾਡੇ ਕਿਸਾਨਾਂ ਨਾਲ ਕੀ ਕੀਤਾ। 700-800 ਕਿਸਾਨ ਸਾਡਾ ਉਦੋਂ ਉਹ ਅੰਦੋਲਨ 'ਚ ਸ਼ਹੀਦ ਹੋਇਆ। ਉਦੋਂ ਬਾਅਦ 'ਚ ਆ ਜਦੋਂ ਦੁਬਾਰਾ ਮੋਰਚਾ ਲੱਗਾ ਤੇ ਉਹ ਦਿੱਲੀ ਜਾਣਾ ਚਾਹੁੰਦੇ ਕਿਸਾਨ, ਤੇ ਦਿੱਲੀ ਦੇ ਬਾਰਡਰ ਬੰਦ ਕਰ ਦਿੱਤੇ ਪੰਜਾਬੀਆਂ ਲਈ, ਕਿਸਾਨਾਂ ਲਈ। ਤੇ ਹੁਣ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਹਾਲਾਤ ਕਿੱਦਾਂ ਦੇ, ਨੌਜਵਾਨੀ ਨਸ਼ਿਆਂ 'ਚ ਕਿੱਦਾਂ ਬਰਬਾਦ ਕੀਤੀ ਜਾ ਰਹੀ ਆ। ਸਾਡੇ ਜਿਹੜੇ ਹੁਕਮਰਾਨਾਂ ਨੇ ਨੌਜਵਾਨਾਂ ਨੂੰ ਵਾਅਦਾ ਕਰਕੇ ਅਸੀਂ ਵੀ ਨਸ਼ਿਆਂ 'ਚੋਂ ਬਚਾਵਾਂਗੇ, ਉਹੀ ਨਸ਼ਾ ਵਰਤਾ ਰਹੇ ਆ, ਉਹੀ ਨਸ਼ਾ ਵੰਡ ਰਹੇ ਆ, ਉਹੀ ਨਸ਼ੇ ਦੀਆਂ ਦੁਕਾਨਾਂ ਚਲਾ ਰਹੇ ਆ। ਹੁਣ ਆਪਾਂ ਨੂੰ ਪਤਾ ਵਾ ਕਿ ਜਿਹੜੇ ਅੱਜ ਇੱਥੋਂ ਦੇ ਉਮੀਦਵਾਰ ਆ, ਉਹਨਾਂ ਦਾ ਕਿਰਦਾਰ ਕੀ ਰਿਹਾ। ਉਹਨਾਂ ਨੂੰ ਇਹੋ ਹੀ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀਗੇ ਕਿ ਨਸ਼ੇ ਦੇ ਵਪਾਰੀ ਆ, ਇਹਨਾਂ ਨੇ ਸਾਡੀ ਨੌਜਵਾਨੀ ਨੂੰ ਤਬਾਹ ਕੀਤਾ। ਅੱਜ ਪਤਾ ਨਹੀਂ ਫਿਰ ਦੁਬਾਰਾ ਉਹਨਾਂ ਨੂੰ ਕਿਉਂ ਲਿਆਂਦਾ ਜਾ ਰਿਹਾ, ਕੀ ਮਜਬੂਰੀਆਂ, ਕਿਉਂਕਿ ਪੰਜਾਬ ਦੀ ਧਰਤੀ ਤੇ ਨਸ਼ਾ ਦਿਨ ਬ ਦਿਨ ਵੱਧ ਰਿਹਾ। ਇਹ ਜਦੋਂ ਦੀ ਸਰਕਾਰ ਆਈ ਆ, ਕੋਈ ਲਾਅ ਐਂਡ ਆਰਡਰ, ਦਿਨ ਦਿਹਾੜੇ ਕਤਲ ਹੋ ਰਿਹਾ, ਦਿਨ ਦਿਹਾੜੇ ਫਿਰੌਤੀਆਂ ਲਈਆਂ ਜਾ ਰਹੀਆਂ। ਤੇ ਮੇਰਾ ਖਿਆਲ ਸਰਕਾਰ ਨਾਂ ਦੀ ਤੇ ਕੋਈ ਚੀਜ਼ ਲੱਗਦੀ ਨਹੀਂ ਇੱਥੇ। ਇਸ ਕਰਕੇ ਜਿਹੜਾ ਕੋਈ ਪੰਜਾਬ ਦੇ ਹੱਕ ਦੀ ਗੱਲ ਕਰਦਾ ਉਹਨਾਂ ਨੂੰ ਤਾਂ ਜੇਲ੍ਹਾਂ 'ਚ ਆ, ਤੇ ਜਿਨ੍ਹਾਂ ਨੇ ਕੋਈ ਪੰਜਾਬ ਦੇ ਲੋਕਾਂ ਨੂੰ ਤੰਗ ਕਰਨਾ, ਫਿਰੌਤੀਆਂ ਲੈਣੀਆਂ, ਜੋ ਮਰੇ ਕਤਲ ਕਰਨੇ, ਉਹਨਾਂ ਵਾਸਤੇ ਕੋਈ ਕਾਨੂੰਨ ਕਾਇਦਾ ਕੋਈ ਕੰਮ ਨਹੀਂ ਕਰਦਾ। ਇਸ ਕਰਕੇ ਹੁਣ ਆਪਾਂ ਨੂੰ ਸਾਰਿਆਂ ਨੂੰ ਵਿਚਾਰਨਾ ਪਊਗਾ ਕਿ ਪੰਜਾਬ ਨੂੰ ਇੱਦਾਂ ਲਵਾਰਸ ਛੱਡ ਦੇਣਾ ਕਿ ਦਿੱਲੀ ਵਾਲੇ ਆ ਕੇ ਇੱਥੇ ਸਾਡੇ ਤੇ ਹੁਕਮ ਚਲਾਉਣ, ਆਪਣਾ ਰਾਜ ਕਰਨ, ਸਾਨੂੰ ਲੁੱਟਣ ਕੁੱਟਣ ਤੇ ਸਾਡੀ ਨੌਜਵਾਨੀ ਨੂੰ ਬਰਬਾਦ ਕਰ ਦੇਣ। ਇਹ ਮੇਰਾ ਖਿਆਲ ਹੈ ਕਿ ਹੁਣ ਸਮਾਂ ਆ ਗਿਆ, ਗੁਰੂ ਸਾਹਿਬ ਦਾ ਓਟ ਆਸਰਾ ਲਈਏ, ਗੁਰੂ ਸਾਹਿਬ ਕਿਰਪਾ ਕਰਨ, ਪੰਜਾਬ ਤੇ ਤਰਸ ਕਰਨ, ਆਪਾਂ ਸਾਰੇ ਜਣੇ ਸਿਰ ਜੋੜ ਕੇ ਬੈਠੀਏ, ਆਪਣੇ ਪੰਜਾਬ ਨੂੰ, ਪੰਥ ਨੂੰ ਬਚਾਉਣ ਦੀ ਗੱਲ ਤੋਰੀਏ, ਕਿਉਂਕਿ ਇਹ ਤੋਂ ਬਿਨਾਂ ਆਪਣਾ ਗੁਜ਼ਾਰਾ ਨਹੀਂ। ਕਿਉਂਕਿ ਇਸ ਪੰਜਾਬ ਦੀ ਧਰਤੀ ਵਾਸਤੇ ਸਾਡੇ ਵੱਡੇ ਵਡੇਰਿਆਂ ਨੇ ਬਹੁਤ ਕੁਰਬਾਨੀਆਂ ਕੀਤੀਆਂ, ਬਹੁਤ ਸ਼ਹਾਦਤਾਂ ਦਿੱਤੀਆਂ ਤੇ ਇਹਨੂੰ ਆਬਾਦ ਰੱਖਿਆ। ਹੁਣ ਇਹਨੂੰ ਆਪਾਂ ਇੱਦਾਂ ਉੱਜੜਦਾ ਨਹੀਂ ਵੇਖ ਸਕਦੇ। ਇਸ ਕਰਕੇ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਸਾਰੇ ਜਣੇ ਤਕੜੇ ਹੋਈਏ, ਪੰਜਾਬ ਦੀ ਵਾਗਡੋਰ ਪੰਜਾਬ ਦੇ ਲੋਕ ਸੰਭਾਲਣ, ਨਾ ਕਿ ਦਿੱਲੀ ਵਾਲੇ ਸਾਡੇ ਤੋਂ ਹੁਕਮ ਚਲਾਉਣ। ਇਹ ਸਾਡੀ ਜਵਾਨੀ, ਸਾਡਾ ਵਪਾਰ, ਸਾਡੇ ਕਿਸਾਨੀ ਸਾਰਾ ਕੁਝ ਤਬਾਹ ਕਰ ਦੇਣਾ ਚਾਹੁੰਦੇ ਆ। ਇਸ ਕਰਕੇ ਆਪਾਂ ਸਾਰੇ ਜਣੇ ਇਹਨਾਂ ਦੀਆਂ ਚਾਲਾਂ ਨੂੰ ਸਮਝੀਏ, ਤਕੜੇ ਹੋਈਏ, ਇਕੱਠੇ ਹੋਈਏ। ਬਾਕੀ ਮੈਂ ਸਾਰਾ ਇੱਥੇ ਦੀ ਸੰਗਤ ਦਾ, ਇਹ ਅੱਡੇ ਦੀ ਦਾ, ਇਹ ਸ਼ਹਿਰ ਨਿਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਪ੍ਰਬੰਧਕਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਸਮਾਂ ਵੀ ਬਹੁਤ ਹੋ ਗਿਆ, ਫਿਰ ਵੀ ਸੰਗਤ ਬੜੀ ਜੁੜ ਕੇ ਬੈਠੀ ਆ, ਸਾਰੇ ਵੀਰਾਂ ਦੇ ਵਿਚਾਰ ਸੁਣੇ ਆ, ਪੰਜਾਬ ਨੂੰ ਚੰਗਾ ਬਣਾਉਣ ਵਾਸਤੇ, ਪੰਥ ਨੂੰ ਚੜ੍ਹਦੀ ਕਲਾ 'ਚ ਲਿਜਾਣ ਵਾਸਤੇ ਜੋ ਵੀ ਹੋਇਆ ਕੀਤਾ ਜਾ ਰਿਹਾ, ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ, ਤੁਸੀਂ ਸਹਿਯੋਗ ਦੇ ਰਹੇ ਹੋ। ਬਾਕੀ ਮੇਰੀ ਇੱਕੋ ਅਪੀਲ ਆ ਕਿ ਭਾਈ ਮਨਦੀਪ ਸਿੰਘ ਨੂੰ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਦਾ ਕਾਮਯਾਬ ਕਰੋ ਤੇ ਪੰਜਾਬ ਦੀ ਹੋਣੀ ਨੂੰ ਬਦਲਿਆ ਜਾ ਸਕੇ, ਸਾਡੀ ਨੌਜਵਾਨੀ ਨੂੰ ਬਚਾਇਆ ਸਕੇ, ਸਾਡੀ ਕਿਸਾਨੀ ਨੂੰ ਬਚਾਇਆ, ਸਾਡੇ ਵਪਾਰ ਨੂੰ ਬਚਾਇਆ ਜਾ ਸਕੇ। ਇਸ ਕਰਕੇ ਆਪਾਂ ਸਾਰੇ ਜਾਣੇ ਤਕੜੇ ਹੋਈਏ। ਉਹ 11 ਤਰੀਕ ਨੂੰ ਹੁਣੇ ਆਪਾਂ ਅੱਜ ਤੋਂ ਹੀ, ਮੇਰਾ ਖਿਆਲ ਹੈ ਜੇ ਓਨੇ ਦਿਨ ਤੱਕ ਆਪਾਂ ਦਿਨ ਰਾਤ ਇੱਕ ਕਰਕੇ ਮਿਹਨਤ ਕਰੀਏ, ਸਾਰੇ ਭੈਣ ਭਰਾਵਾਂ ਨੂੰ ਆਪਾਂ ਨਾਲ ਜੋੜੀਏ। ਬਾਕੀ ਸਾਡਾ ਮੈਂ ਤੁਹਾਡਾ ਤਹਿ ਦਿਲ ਤੋਂ ਪਹਿਲਾਂ ਵੀ ਧੰਨਵਾਦ ਕਰਦਾ ਕਿ ਜਦੋਂ 2024 ਤੁਸੀਂ ਬਹੁਤ ਵੱਡਾ ਸਹਿਯੋਗ ਦੇ ਕੇ ਨਵਾਜਿਆ ਸੀ, ਉਹਦੇ ਵਾਸਤੇ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਚੋਣ ਨਿਸ਼ਾਨ ਇਹਨਾਂ ਦਾ ਬਾਲਟੀ ਆ ਤੇ ਬਾਕੀ 14 ਨੰਬਰ ਆ ਮਸ਼ੀਨ ਤੇ ਬਟਨ ਇਹਨਾਂ ਦਾ। ਤੇ ਇਸ ਕਰਕੇ ਸਾਰੇ ਜਣੇ ਧਿਆਨ ਰੱਖਿਓ ਤੇ ਵੱਧ ਤੋਂ ਵੱਧ।
ਉਹ ਪੰਜਾਬ ਦੇ ਹੁਕਮਰਾਨ ਭਗਵੰਤ ਮਾਨ ਨੂੰ ਤੇ ਦੇਸ਼ ਨੂੰ ਜਿਹੜੇ ਰਾਜ ਕਰਨ ਵਾਲੇ ਹੁਕਮਰਾਨ ਸੀ, ਉਹਨਾਂ ਨੂੰ ਸੁਨੇਹਾ ਦਿੱਤਾ ਸੀ ਕਿ ਤੁਸੀਂ ਜੇ ਸੋਚਦੇ ਹੋ ਕਿ ਪੰਜਾਬ ਨੂੰ ਦੱਬ ਲਓਗੇ, ਇਹ ਪੰਜਾਬ ਅਜੇ ਜਾਗਦਾ ਏ, ਮਰਿਆ ਨਹੀਂ, ਇਹਨੂੰ ਪਤਾ ਇਹਨੇ ਕੀ ਕਰਨਾ। ਸੋ ਦੂਸਰਾ, ਤੁਸੀਂ ਨਾਲ ਲੱਗਦੇ ਫਰੀਦਕੋਟ ਹਲਕੇ ਦੇ ਵਿੱਚ ਇੱਕ ਇਹ ਵਾ ਉਸ ਦਿਨ ਸੁਨੇਹਾ ਦਿੱਤਾ ਸੀ ਕਿ ਸਾਡੀ ਕੌਮ 40 ਸਾਲ ਬਾਅਦ ਵੀ ਉਹਨਾਂ ਸ਼ਹੀਦਾਂ ਦਾ ਸਤਿਕਾਰ ਕਰਦੀ ਆ ਜਿਨ੍ਹਾਂ ਨੇ ਕੌਮ ਦੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ ਹੋਵੇ। ਉਥੋਂ ਸ਼ਹੀਦ ਭਾਈ ਬੇਅੰਤ ਸਿੰਘ ਦੇ ਬੇਟੇ ਸਰਦਾਰ ਸਰਬਜੀਤ ਸਿੰਘ ਨੂੰ ਤੁਸੀਂ ਜਿਤਾਇਆ ਸੀ ਉੱਥੋਂ ਦੇ ਲੋਕਾਂ ਨੇ। ਸੋ ਇੱਕ ਜਿਹੜਾ ਪਾਰਲੀਮੈਂਟ ਦੀ ਚੋਣ ਸੀ, ਉਹ ਕੌਮ ਦੇ ਅੰਦਰ, ਪੰਜਾਬ ਦੇ ਅੰਦਰ ਇੱਕ ਨਵੀਂ ਰਾਜਨੀਤੀ ਦਾ ਇੱਕ ਟਰਨਿੰਗ ਪੁਆਇੰਟ ਸੀ, ਉਹ ਮੋੜਾ ਸੀਗਾ। ਸੋ ਉਹਦੇ ਵਿੱਚ ਤੁਸੀਂ ਬੜਾ ਵੱਡਾ ਹਿੱਸਾ ਪਾਇਆ। ਸੋ ਅੱਜ ਗੱਲ ਅਸੀਂ ਫਿਰ ਤੁਹਾਡੇ ਕੋਲ ਵੋਟ ਮੰਗਣ ਲਈ ਆ ਕੇ ਫਿਰ ਤੁਹਾਡੇ ਕੋਲ ਖੜੇ ਹੋਏ ਆ। ਅੱਜ ਵੋਟ ਅਸੀਂ ਉਸ ਵੀਰ ਦੇ ਪਰਿਵਾਰ ਲਈ ਮੰਗਣ ਆਏ ਆ। ਤੁਹਾਡੇ ਕੋਲ ਆਉਣ ਵਾਲੇ ਦਿਨਾਂ ਵਿੱਚ ਸਾਰੀਆਂ ਪਾਰਟੀਆਂ ਨੇ ਆਉਣਾ। ਉਹ ਪਾਰਟੀਆਂ ਕਿਹੜੀਆਂ ਹੋਣੀਆਂ? ਉਹ ਕੇਂਦਰ ਤੋਂ ਚੱਲਣ ਵਾਲੀਆਂ ਕਾਂਗਰਸ ਆਊਗੀ, ਉੱਥੇ ਬੀਜੇਪੀ ਆਊਗੀ ਤੇ ਬੀਜੇਪੀ ਦਾ ਭਾਈਵਾਲ ਉਹਦੇ ਨਾਲ ਸੱਤਾ ਹੰਢਾਉਣ ਵਾਲਾ ਅਕਾਲੀ ਦਲ ਬਾਦਲ ਵੀ ਤੁਹਾਡੇ ਕੋਲ ਆਊਗਾ।
ਉਸ ਤੋਂ ਬਾਅਦ ਪੰਜਾਬ ਦੀ ਧਰਤੀ ਤੇ ਅੱਜ ਜਿਹੜੇ ਹੁਕਮਰਾਨ ਬਣੇ ਬੈਠੇ ਨੇ ਆਮ ਆਦਮੀ ਪਾਰਟੀ ਵਾਲੇ, ਉਹ ਵੀ ਤੁਹਾਡੇ ਕੋਲ ਆਉਣਗੇ। ਇਹ ਸਾਰੀਆਂ ਉਹ ਪਾਰਟੀਆਂ ਨੇ ਜਿਨ੍ਹਾਂ ਦੀਆਂ ਤਾਰਾਂ ਕੇਂਦਰ ਦੇ ਨਾਲ ਜੁੜੀਆਂ ਹੋਈਆਂ ਨੇ। ਸੋ ਉਹਨਾਂ ਨੇ ਆ ਕੇ ਤੁਹਾਨੂੰ ਸਟੇਜਾਂ ਤੇ ਖੜ ਕੇ ਕਹਿਣਾ ਕਿ ਸਾਡਾ ਚੋਣ ਮੈਨੀਫੈਸਟੋ ਆ, ਤੁਸੀਂ ਸਾਨੂੰ ਵੋਟ ਦਿਓ ਤੇ ਅਸੀਂ ਤੁਹਾਡੇ ਆ ਆ ਕੰਮ ਕਰਾਂਗੇ। ਪਰ ਜਿਸ ਵੀਰ ਨੂੰ, ਮਨਦੀਪ ਸਿੰਘ ਨੂੰ ਅਸੀਂ ਅੱਜ ਤੁਹਾਡੇ ਵਿੱਚ ਲੈ ਕੇ ਆਏ ਆ, ਉਹਦੇ ਭਰਾ ਸਰਦਾਰ ਸੰਦੀਪ ਸਿੰਘ ਸਨੀ ਨੇ ਸਭ ਤੋਂ ਪਹਿਲਾਂ ਕੌਮ ਦੇ ਲਈ, ਇਸ ਪੰਜਾਬ ਦੇ ਲਈ ਕੁਰਬਾਨੀ ਕੀਤੀ ਤੇ ਫਿਰ ਅਸੀਂ ਉਹਦੇ ਭਰਾ ਨੂੰ ਇੱਥੇ ਲੈ ਕੇ ਆਏ ਆ। ਇਹਨੇ ਚੋਣ ਮੈਨੀਫੈਸਟੋ ਸਾਨੂੰ ਪਹਿਲਾਂ ਦਿਖਾ ਲਿਆ ਆਪਣਾ। ਉਹਨਾਂ ਨੇ ਕਹਿਣਾ ਅਸੀਂ ਤੁਹਾਡੇ ਕੰਮ ਕਰਾਂਗੇ, ਪਰ ਇਹ ਉਹ ਪਰਿਵਾਰ ਬੈਠਾ ਤੁਹਾਡੇ ਵਿੱਚ ਜਿਹਨੇ ਕੌਮ ਦੀ ਜਿਹੜੀ ਪੱਗ ਸੀ ਉਹ ਸਿਰ ਤੇ ਰੱਖੀ। ਉਹਨੂੰ ਅਸੀਂ ਸਾਰੇ ਪੰਥਕ ਧਿਰਾਂ, ਅਕਾਲੀ ਦਲ, ਵਾਰਸ ਪੰਜਾਬ ਦੇ, ਇਹ ਤੁਹਾਡੇ ਵਿੱਚ ਰਲ ਕੇ ਲੈ ਕੇ ਆਏ ਆ। ਸੋ ਜਿਹੜੀ ਸੰਦੀਪ ਸਿੰਘ ਸਨੀ ਦੀ ਕੁਰਬਾਨੀ ਆ, ਉਹ ਸਾਰੇ ਵੀਰਾਂ ਨੇ ਡਿਟੇਲ ਵਿੱਚ ਤੁਹਾਨੂੰ ਦੱਸੀ ਆ ਕਿ ਜਿਹੜਾ ਸੂਰੀ ਸਾਡੀਆਂ ਧੀਆਂ ਭੈਣਾਂ ਦੇ ਖਿਲਾਫ ਹਰ ਰੋਜ਼ ਗੰਦ ਬੋਲਦਾ ਸੀ, ਉਸ ਗੰਦ ਨੂੰ ਸੰਦੀਪ ਸਿੰਘ ਸਨੀ ਨੇ ਸਾਫ਼ ਕੀਤਾ। ਤੇ ਸਾਫ਼ ਕਦੋਂ ਕੀਤਾ? ਜਦੋਂ ਉਹਦਾ ਬੱਚਾ 30 ਦਿਨ ਦਾ ਸੀ, ਸਿਰਫ ਹਲੇ 30 ਦਿਨ ਦਾ। ਇਸ ਵਰਤਾਰੇ ਨੂੰ ਤੁਸੀਂ ਸਮਝ ਕੇ, ਸੋਚ ਕੇ ਦੇਖਿਓ। ਆਪਾਂ ਵੀ ਬੱਚਿਆਂ ਵਾਲੇ ਆ, ਸਾਡੇ ਧੀਆਂ ਪੁੱਤ ਜਵਾਨ ਹੋ ਗਏ। ਜਦੋਂ ਕਿਤੇ ਕੁਰਬਾਨੀ ਦੀ ਗੱਲ ਆਉਂਦੀ ਆ ਤੇ ਬੜੀ ਵਾਰੀ ਦਿਮਾਗ 'ਚ ਆਉਂਦਾ ਕਿਤੇ ਸਾਨੂੰ ਜੇਲ੍ਹ 'ਚ ਨਾ ਜਾਣਾ ਪੈ ਜਾਏ। ਤੇ ਉਹ ਸੰਦੀਪ ਸਿੰਘ ਸਨੀ ਜਿਹਨੇ ਕੋਈ ਫਿਕਰ ਨਹੀਂ ਕੀਤਾ ਮੇਰੇ ਬੱਚੇ ਦੀ ਉਮਰ ਕਿੰਨੀ ਆ, ਜਿਹਨੇ ਕੋਈ ਫਿਕਰ ਨਹੀਂ ਕੀਤਾ ਮੇਰੇ ਪਰਿਵਾਰ ਦਾ ਕੀ ਬਣੂਗਾ, ਸਿਰਫ ਇੱਕ ਨਿਸ਼ਾਨਾ ਸੀ ਕਿ ਕੌਮ ਦੇ ਇਤਿਹਾਸ ਨੂੰ ਦੁਹਰਾਉਣਾ ਸੀਗਾ। ਸੋ ਉਸ ਤੋਂ ਅੱਗੇ ਜਾ ਕੇ ਗੱਲ ਵਧੀ, ਉਹ ਜੇਲ੍ਹ ਵਿੱਚ ਸੀ। ਲੋਕ ਜੇਲ੍ਹ ਵਿੱਚ ਜਾ ਕੇ ਸੋਚਦੇ ਹੁੰਦੇ ਸਾਡਾ ਇਹ ਮੁਕੱਦਮਾ ਖਤਮ ਹੋ ਜਾਵੇ ਤਾਂ ਅਸੀਂ ਬਾਹਰ ਚਲੇ ਜਾਈਏ, ਸੁੱਖ ਦਾ ਸਾਹ ਲਈਏ। ਉਹਨੇ ਉਹ ਸੂਬਾ ਸਰਹੰਦ, ਬੁੱਚੜ ਕਿਸਮ ਦਾ ਇਨਸਾਨ, ਇਨਸਾਨੀਅਤ ਤੋਂ ਗਿਰਿਆ ਹੋਇਆ, ਜਦੋਂ ਉਹਦੇ ਉੱਥੇ ਸਾਹਮਣੇ ਆਇਆ ਤੇ ਉਹ ਵੀ ਗੰਦ ਉਹਨੇ ਸਾਫ਼ ਕੀਤਾ।
ਉਹ ਗੰਦ ਨੇ ਤੁਹਾਡੀ ਇਸ ਮਾਝੇ ਦੀ ਧਰਤੀ ਤੇ, ਖਾਸ ਕਰਕੇ ਤਰਨਤਾਰਨ ਦੇ ਹਲਕੇ ਵਿੱਚ ਸਾਡੇ ਨੌਜਵਾਨਾਂ ਨੂੰ ਜਿਸ ਤਰੀਕੇ ਨਾਲ ਕੋਹ ਕੋਹ ਕੇ ਮਾਰਿਆ, ਉਹ ਖਾਲੜਾ ਸਾਹਿਬ ਨੇ ਇੱਕ ਇੱਕ ਸਿੰਘ ਦੀ ਹਿਸਟਰੀ ਉਹਨਾਂ ਨੇ ਲਿਖ ਕੇ ਸਾਡੇ ਸਾਹਮਣੇ 25,000 ਨੌਜਵਾਨ ਸਾਡੇ ਕਿਸ ਤਰ੍ਹਾਂ ਇਹਨਾਂ ਨੇ ਮਾਰੇ, ਉਹ ਵੀ ਸਾਨੂੰ ਦਿੱਤੀ ਹੋਈ ਆ। ਫਿਰ ਉਹਨਾਂ ਥਾਣਿਆਂ ਵਿੱਚ ਕੱਲੇ ਵੀਰ ਹੀ ਨਹੀਂ, ਸਾਡੀਆਂ ਭੈਣਾਂ ਤੇ ਮਾਵਾਂ ਨੂੰ ਵੀ 10-10 ਦਿਨ ਉਹ ਜਲੀਲ ਕਰਦਾ ਰਿਹਾ ਉੱਥੇ ਰੱਖ ਕੇ। ਸੋ ਇਹ ਜਿਹੜੇ ਵਰਤਾਰੇ ਤੁਹਾਡੇ ਨਾਲ ਗੱਲ ਕਰ ਰਹੇ ਆ, ਇਹ ਸਰਦਾਰ ਸੰਦੀਪ ਸਿੰਘ ਦੀ ਬੜੀ ਵੱਡੀ ਕੁਰਬਾਨੀ ਆ। ਸੋ ਤੁਹਾਨੂੰ ਬੇਨਤੀ ਕਰਨ ਆਏ ਆ, ਇੱਕ ਪਾਸੇ ਦੇਸ਼ ਦਾ ਹੁਕਮਰਾਨ ਦਿੱਲੀ ਵਾਲੇ ਬੈਠੇ ਨੇ ਤੇ ਦੂਸਰੇ ਵਾਲੇ ਤੁਸੀਂ ਬੈਠੇ ਹੋ ਜਿਹੜੇ ਪੰਜਾਬ ਵਾਲੇ ਆ। ਵੀਰੋ, ਦੇਖਿਓ ਕਿਤੇ ਦਿੱਲੀ ਵਾਲੇ ਜਿੱਤ ਨਾ ਜਾਣ ਤੇ ਪੰਜਾਬ ਵਾਲੇ ਹਾਰ ਨਾ ਜਾਣ। ਇਹ ਕੌਮਾਂ ਦੇ, ਇਹ ਪੰਥ ਦੇ ਮਿਹਣੇ ਹੁੰਦੇ ਆ, ਸਦੀਆਂ ਤੱਕ ਪਿੱਛਾ ਨਹੀਂ ਛੱਡਦੇ ਹੁੰਦੇ। ਕੌਮ ਨੇ ਹਮੇਸ਼ਾ ਕੁਰਬਾਨੀ ਕਰਨ ਵਾਲਿਆਂ ਦਾ ਸਾਥ ਦਿੱਤਾ। ਸੋ ਆਪਾਂ ਸਾਰਿਆਂ ਨੇ ਰਲ ਕੇ ਇਸ ਪੰਜਾਬ ਦੀ ਧਰਤੀ ਦੇ ਉੱਤੇ ਨਵੀਂ ਲੀਡਰਸ਼ਿਪ ਪੈਦਾ ਕਰਨੀ ਹੈ ਨੌਜਵਾਨਾਂ ਦੀ। ਇਹ ਮੇਰੇ ਵੀਰ ਸਾਰੇ ਇੱਥੇ ਬੈਠੇ ਨੇ, ਇਹ ਵੀ ਕਿਸੇ ਵੇਲੇ ਸਾਰੇ ਨੌਜਵਾਨ ਸੀ। ਇਹਨਾਂ ਨੇ ਫੈਡਰੇਸ਼ਨਾਂ 'ਚ ਕੰਮ ਕੀਤਾ, ਟਕਸਾਲ ਦੇ ਸਾਰਿਆਂ ਤੋਂ ਅੱਗੇ ਲੱਗ ਕੇ ਕੰਮ ਇਹਨਾਂ ਵੀਰਾਂ ਨੇ ਕੀਤੇ। ਅਸੀਂ ਇਹਨਾਂ ਨੂੰ 1982 ਤੋਂ ਦੇਖਦੇ ਆਏ ਹਾਂ। ਸੋ ਅੱਜ ਸਮਾਂ ਸਾਨੂੰ ਨੌਜਵਾਨੀ ਨੂੰ ਅੱਗੇ ਲੈ ਕੇ ਆਉਣ ਦਾ ਹੈ। ਪ੍ਰਕਾਸ਼ ਸਿੰਘ ਬਾਦਲ ਦੇ ਬੜੇ ਕਿੱਸੇ ਸਾਡੇ ਵੀਰ ਸੁਣਾਉਂਦੇ ਆ ਕਿ ਉਹਨੇ ਕੌਮ ਨਾਲ ਧਰੋਹ ਕਮਾਇਆ, ਪੰਥ ਦੇ ਨਾਲ ਬੜੀਆਂ ਗਦਾਰੀਆਂ ਕੀਤੀਆਂ, ਪੰਜਾਬ ਦਾ ਕੁਝ ਬਣਨ ਨਹੀਂ ਦਿੱਤਾ। ਪਰ ਮੈਂ ਲੀਡਰਸ਼ਿਪ ਵੀ ਬੈਠੀ ਆ ਤੇ ਤੁਸੀਂ ਵੀ ਸਾਰੇ ਸਿਆਣੇ ਬੈਠੇ ਹੋ। ਜੋ ਮੈਨੂੰ ਲੱਗਦਾ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਸਭ ਤੋਂ ਵੱਡਾ ਗੁਨਾਹ ਕੀਤਾ, ਉਹ ਗੁਨਾਹ ਇਹ ਸੀ ਕਿ ਉਹਨੇ ਕੌਮ ਦੀ, ਪੰਥ ਦੀ ਉਹ ਲੀਡਰਸ਼ਿਪ ਨਹੀਂ ਪੈਦਾ ਹੋਣ ਦਿੱਤੀ ਜਿਹਨੇ ਕੌਮ ਤੇ ਪੰਜਾਬ ਦੀ ਗੱਲ ਨੂੰ ਅੱਗੇ ਲੈ ਕੇ ਵਧਣਾ ਸੀ। ਸੋ ਅੱਜ ਸਾਡੇ ਕੋਲ ਬੜਾ ਸਮਾਂ ਆਇਆ, 30 ਸਾਲ ਕੌਮ ਨੂੰ ਪੰਥਕ ਲੀਡਰਸ਼ਿਪ ਬਾਜਾਂ ਮਾਰਦੀ ਰਹੀ ਤੇ ਕੌਮ ਕਹਿੰਦੀ ਸੀ ਪ੍ਰਕਾਸ਼ ਸਿੰਘ ਬਾਦਲ ਸਾਡਾ ਲੀਡਰ ਹੈ, ਉਹਨੂੰ ਛੱਡਿਆ ਨਹੀਂ। ਅਖੀਰ ਜਦੋਂ ਪਤਾ ਲੱਗ ਗਿਆ ਕਿ ਬਾਦਲ ਨੇ ਸਭ ਕਾਸੇ ਦਾ ਖਰਾਬ ਕਰਤਾ ਕੰਮ, ਤੇ ਗੁਰੂ ਗ੍ਰੰਥ ਸਾਹਿਬ ਨੂੰ ਆਪ ਸ਼ਹਾਦਤ ਦੇ ਕੇ ਮੈਨੂੰ ਲੱਗਦਾ ਕੌਮ ਦੇ ਅੰਦਰ ਮੂੜਾ ਦੇਣਾ ਪਿਆ।
ਸੋ ਉਸ ਤੋਂ ਬਾਅਦ ਉਹਦੀ ਸਰਕਾਰ ਚਲੀ ਗਈ। ਇੱਥੋਂ ਤੱਕ ਗਿਰਾਵਟ ਆ ਗਈ ਕਿ 2022 ਦੀ ਚੋਣ ਵਿੱਚ ਸਿਰਫ ਅਕਾਲੀ ਦਲ ਦੇ 3 ਐਮਐਲਏ ਰਹਿ ਗਏ। ਅੱਜ ਤੱਕ ਕਦੀ ਇਦਾਂ ਦਾ ਇਤਿਹਾਸ ਨਹੀਂ ਸੀ ਆਇਆ। ਉਹ ਤਿੰਨਾਂ ਚੋਂ ਵੀ ਮੈਨੂੰ ਲੱਗਦਾ ਦੋ ਛੱਡ ਗਏ, ਸ਼ਾਇਦ ਇੱਕ ਹੀ ਰਹਿ ਗਿਆ। ਸੋ ਅੱਜ ਕੌਮ ਨੇ ਫਿਰ ਪੰਥਕ ਲੀਡਰਸ਼ਿਪ ਨੂੰ ਬਾਜ ਮਾਰੀ ਆ, ਸਾਨੂੰ ਸੱਥਾਂ ਵਿੱਚ ਸਾਧਿਆ ਤੇ ਆ ਦੇਖੋ ਕਿੱਡੇ ਕਿੱਡੇ ਇਕੱਠ ਹੋ ਰਹੇ ਨੇ। ਸੋ ਸਾਨੂੰ ਸਮਝ ਕੇ ਬੜੀ ਦੂਰ ਅੰਦੇਸ਼ੀ ਦੇ ਨਾਲ ਇਹਨਾਂ ਸਾਰੇ ਨੌਜਵਾਨਾਂ ਨੂੰ, ਇਹ ਮਨਦੀਪ ਸਿੰਘ ਤੁਹਾਡੇ ਕੋਲ ਬੈਠਾ, ਇਹਨਾਂ ਸਾਡੇ ਬੱਚਿਆਂ ਨੂੰ, ਵੀਰਾਂ ਨੂੰ, ਭਾਈ ਅੰਮ੍ਰਿਤਪਾਲ ਸਿੰਘ ਵਾਲੇ ਵਰਗੇ ਸੋਚੀ ਰੱਖਣ ਵਾਲੇ ਉਹਨਾਂ ਵੀਰਾਂ ਨੂੰ ਅੱਗੇ ਲਾ ਕੇ ਕੌਮ ਦੀ ਆਪਾਂ ਹੋਣੀ ਸਵਾਰੀਏ, ਨਵੀਂ ਲੀਡਰਸ਼ਿਪ ਸਾਡੀ ਜਵਾਨੀ ਦੀ ਉਹ ਆਪਣੇ ਵਿੱਚੋਂ ਪੈਦਾ ਕਰੀਏ। ਤੇ ਅੱਗੇ ਜਾ ਕੇ ਸਾਨੂੰ ਕੀ ਕਰਨਾ ਚਾਹੀਦਾ? ਕੌਮ ਨੇ ਹਮੇਸ਼ਾ, ਮੈਨੂੰ ਲੱਗਦਾ ਜੋ ਮੈਂ ਦੇਖਦਾ ਆਇਆ, 5 ਸਾਲ ਦੀ ਰਾਜਨੀਤੀ ਕਰਦੇ ਰਹੇ ਅਸੀਂ। ਕਦੀ ਕਾਂਗਰਸ ਦੀ ਸਰਕਾਰ ਬਣਾ ਲੈਂਦੇ ਸੀ ਤੇ ਦੂਜੀ ਵਾਰੀ ਗੈਰ ਪੰਥਕ ਬਾਦਲ ਦੀ ਸਰਕਾਰ ਬਣਾ ਲੈਂਦੇ ਸੀ। ਇਹ ਇਦਾਂ ਹੀ ਚੱਲਦਾ ਰਿਹਾ 25-30 ਸਾਲ ਦਾ ਸਮਾਂ। ਕੌਮ ਨੇ ਜਿੰਨਾ ਚਿਰ ਬੈਠ ਕੇ ਆਪਣਾ ਕੋਈ 20, 30, 40, 50 ਸਾਲ ਦਾ ਪ੍ਰੋਗਰਾਮ ਨਾ ਬਣਾਇਆ, ਇਹ ਨਾ ਕੌਮ ਬਚਣੀ, ਨਾ ਇਹ ਪੰਜਾਬ ਬਚਣਾ। ਸੋ ਆਪਾਂ ਦੂਰ ਅੰਦੇਸ਼ੀ ਤੋਂ ਕੰਮ ਲੈ ਕੇ ਸਾਰੇ ਜਿੰਨੇ ਅਸੀਂ ਬਜ਼ੁਰਗ ਹੋ ਗਏ ਆ, ਸਾਡੀਆਂ ਉਮਰਾਂ ਹੋ ਗਈਆਂ, ਇਹ ਸਾਰੇ ਵੀਰਾਂ ਨੂੰ ਵੀ ਮੈਂ ਜਾਣਦਾ, ਅਸੀਂ ਪਿੱਛੇ ਹੋ ਕੇ ਨੌਜਵਾਨ ਲੀਡਰਸ਼ਿਪ ਨੂੰ ਅੱਗੇ ਲੈ ਕੇ ਆਈਏ, ਜੇ ਅਸੀਂ ਸੱਚੀ ਪੰਥ ਦਾ ਤੇ ਪੰਜਾਬ ਦਾ ਕੁਝ ਬਣਾਉਣਾ ਚਾਹੁੰਦੇ ਆ।
ਦੇ ਵਿੱਚ ਆ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇਹ ਸੰਘਰਸ਼ ਸੱਚ ਦਾ ਸੰਘਰਸ਼ ਆ, ਕੌਮ ਦਾ ਸੰਘਰਸ਼ ਆ, ਪੰਜਾਬ ਦਾ ਸੰਘਰਸ਼ ਆ, ਅਸੀਂ ਲੜਦੇ ਰਵਾਂਗੇ। ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ, ਕਿਸੇ ਦਾ ਵੀ ਸਾਡੇ ਮਨ ਦੇ ਵਿੱਚ ਭੈ ਨਹੀਂ ਕਿ ਕੋਈ ਸਰਕਾਰ ਸਾਨੂੰ ਪਰਚੇ ਕਰਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਸਰਕਾਰ ਸਾਨੂੰ ਦਬਾ ਲੂਗੀ, ਉਹ ਦਬਾ ਨਹੀਂ ਸਕਦੀ। ਸੋ ਇਸ ਕਰਕੇ ਗੁਰੂ ਪਾਤਸ਼ਾਹ ਜੀ ਅੱਗੇ ਅਰਦਾਸ ਕਰਕੇ ਸੰਘਰਸ਼ ਦੇ ਵਿੱਚ ਅਸੀਂ ਆਏ ਆ ਤੇ ਜਿਹੜੀ ਗੁਰੂ ਪਾਤਸ਼ਾਹ ਜੀ ਅੱਗੇ ਕੀਤੀ ਹੋਈ ਅਰਦਾਸ ਉਹ ਕਦੀ ਵਿਅਰਥ ਨਹੀਂ ਜਾਂਦੀ, ਉਹ ਸਫਲ ਹੁੰਦੀ ਆ। ਅਸੀਂ ਹੜ੍ਹਾਂ ਦੇ ਵਿੱਚ ਵੀ ਗੁਰੂ ਪਾਤਸ਼ਾਹ ਜੀ ਨੇ ਮਿਹਰ ਕਰਕੇ ਸਾਡੇ ਕੋਲੋਂ ਬਹੁਤ ਸੇਵਾ ਕਰਵਾਈ। ਹੁਣ ਵੀ ਗੁਰੂ ਪਾਤਸ਼ਾਹ ਜੀ ਬਹੁਤ ਸੇਵਾ ਕਰਵਾ ਰਹੇ ਆ ਚੋਣ ਪ੍ਰਚਾਰ ਦੇ ਵਿੱਚ, ਤੇ ਨਾਲ ਨਾਲ ਜਿੱਥੇ ਬੰਨਾਂ ਤੇ ਸੇਵਾ ਪੈਲੀ ਕਰਾਉਣ ਦੀ ਸੇਵਾ ਚੱਲ ਰਹੀ ਆ, ਨਾਲ ਨਾਲ ਉਹ ਵੀ ਸੇਵਾ ਅਸੀਂ ਕਰ ਰਹੇ ਆ। ਤੇ ਬਾਕੀ ਇਹ ਸੇਵਾਵਾਂ ਚੱਲਦੀਆਂ ਰਹਿਣੀਆਂ ਵਾ। ਸੇਵਾ ਦਾ ਜਿਹੜਾ ਇਹ ਸਿਧਾਂਤ ਆ, ਇਹ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਆ। ਸੇਵਾ ਦੇ ਸਿਧਾਂਤ ਤੋਂ ਅਸੀਂ ਕਦੀ ਵੀ ਆਕੀ ਨਹੀਂ ਹੋ ਸਕਦੇ ਤੇ ਗੁਰੂ ਮਹਾਰਾਜ ਇਹ ਸੇਵਾ ਸਾਡੇ ਕੋਲੋਂ ਕਰਵਾਉਂਦੇ ਰਹਿਣ ਚੜ੍ਹਦੀ ਕਲਾ ਦੇ ਨਾਲ, ਤੇ ਅਸੀਂ ਇਹ ਸੇਵਾਵਾਂ ਕਰਦੇ ਰਵਾਂਗੇ ਤੇ ਮਹਾਰਾਜ ਮਿਹਰ ਕਰੇ। ਹੋਰ ਚੜ੍ਹਦੀ ਕਲਾ ਜੀ।
ਲਾਈਵ ਆ। ਕਰਾ ਲਈ ਪੈਲੀ?
ਹਾਂਜੀ, ਵਾਲੀ ਵਾਲੀ ਬਾਬਾ ਜੀ, ਵਧੀਆ।
ਕਿੰਨੀ ਕੁ ਕਰਾਈ ਗਈ ਆ?
ਕਰਾਈ ਗਈ ਲਗਭਗ 7-8 ਕਿੱਲੇ।
ਅੱਛਾ, ਚਲੋ ਵਧੀਆ ਵਧੀਆ।
ਚਲੋ,
ਹੋਰ ਕਿੰਨੀ ਕੁ ਰਹਿੰਦੀ ਕਰਾਉਣ ਵਾਲੀ ਦੂਜਿਆਂ ਦੀ?
ਲਗਭਗ ਹੈਗੇ 8-10 ਕਿੱਲੇ ਹੋ ਗਏ ਬੰਦੇ।
8-10 ਕਿੱਲੇ ਹੋਰ ਰੇਤਾ ਹੈਗੀ ਆ?
ਰੇਤਾ ਕਾਫੀ ਇੱਥੇ।
ਅੱਛਾ ਅੱਛਾ, ਚਲੋ ਉਹ ਵੀ ਕਰਦੇ ਆਪਾਂ।
ਠੀਕ ਹੋ, ਓਕੇ ਜੀ, ਓਕੇ, ਮਾਰੋ ਗੇੜਾ।
ਮੈਂ ਹੋਵਾਂ ਬੰਨ ਤੋਂ।
ਸਾਹਮਣੇ ਵੇਖੋ, ਧਿਆਨ ਨਾਲ ਕਰਦੇ। ਇੱਕ ਮਿੰਟ ਗੱਲ ਸੁਣੋ, ਰੇਤਾ ਹੋਣੀ, ਧਿਆਨ ਨਾਲ, ਰੇਤ ਵਿੱਚ ਗੱਡੀ ਚੱਲ ਜੂਗੀ।
ਰੇਤਾ ਕਿੰਨੀ ਕੁ ਆ? ਚੱਲ ਜਾਣੀ ਆ ਜਿੱਥੋਂ ਤੱਕ ਜਾਊਗੀ, ਉਹਨੇ ਮੋੜ ਲਾਂਗੇ।
ਰੇਤ ਸਲੋ ਕਰਕੇ ਆਇਓ। ਹਾਂ, ਪਈ ਬੰਦੀ ਨਾ ਰੇਤਾ ਦੀ।
ਹਾਂ, ਚੱਲ ਜਾਂਦੇ। ਠੀਕ ਠੀਕ ਆ। ਮੇਰੇ ਹਿਸਾਬ ਦੇ ਨਾਲ 7 ਵਜ ਚੱਲੇ ਆ ਤੇ ਆਪਾਂ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਬੰਨ ਦੇ ਉੱਪਰ ਆਏ ਆ। ਇਹ ਸੇਵਾਵਾਂ ਸੱਚੇ ਪਾਤਸ਼ਾਹ ਜੀ ਦੀ ਮਿਹਰ ਦੇ ਸਦਕਾ, ਗੁਰੂ ਪਾਤਸ਼ਾਹ ਜੀ ਦੀ ਮਿਹਰ ਦੇ ਨਾਲ ਇਹ ਸੇਵਾਵਾਂ ਹੋਈਆਂ ਵਾ, ਗੁਰੂ ਪਾਤਸ਼ਾਹ ਜੀ ਨੇ ਕਰਵਾਈਆਂ ਵਾ। ਤੇ ਇਹ 'ਚ ਕੋਈ ਮਾਣ ਵਾਲੀ ਗੱਲ ਨਹੀਂ, ਹੰਕਾਰ ਵਾਲੀ ਗੱਲ ਨਹੀਂ ਆ। ਜਿਹਦੇ ਉੱਪਰ ਗੁਰੂ ਪਾਤਸ਼ਾਹ ਜੀ ਦਾ ਥਾਪੜਾ ਹੋਵੇ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਹੋਵੇ, ਉਹੀ ਮਨੁੱਖ ਸੇਵਾਵਾਂ ਕਰ ਸਕਦਾ ਵਾ। ਤੇ ਇਸ ਕਰਕੇ ਮਹਾਰਾਜ ਨੇ ਸੇਵਾਵਾਂ ਕਰਵਾਈਆਂ। ਭਾਈ ਅੰਮ੍ਰਿਤਪਾਲ ਸਿੰਘ, ਬਾਈ ਦੀਪ ਸਿੱਧੂ ਦੀ ਟੀਮ ਦਾ ਬਹੁਤ ਵੱਡਾ ਸਹਿਯੋਗ ਰਿਹਾ ਸਾਡੇ ਨਾਲ, ਸੰਗਤਾਂ ਦਾ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਇੱਥੋਂ ਸੰਗਤਾਂ ਯੂਪੀ ਦੀਆਂ, ਹਰਿਆਣੇ ਦੀਆਂ, ਰਾਜਸਥਾਨ ਦੀਆਂ ਸੰਗਤਾਂ, ਐਮਪੀ ਦੀਆਂ ਸੰਗਤਾਂ, ਪੰਜਾਬ ਦੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚੋਂ ਸੰਗਤਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਉਹ ਸੇਵਾਵਾਂ ਅਸੀਂ ਵੱਡੇ ਪੱਧਰ ਤੇ ਨਿਭਾਈਆਂ। ਸੋ ਇਸ ਕਰਕੇ ਅਸੀਂ ਨਹੀਂ ਕਹਿੰਦੇ ਇਹ ਅਸੀਂ ਕਰ ਰਹੇ ਹਾਂ, ਇਹ ਮੇਰੇ ਹਿਸਾਬ ਦੇ ਨਾਲ ਵੀ ਅਸੀਂ ਤੇ ਸ਼ਬਦ ਨਹੀਂ ਆਉਣਾ ਚਾਹੀਦਾ, ਇਹ ਤੇ ਗੁਰੂ ਪਾਤਸ਼ਾਹ ਜੀ ਸਾਡੇ ਕੋਲੋਂ ਕਰਵਾ ਰਹੇ ਆ। ਤੇ ਅਸੀਂ ਗੁਰੂ ਪਾਤਸ਼ਾਹ ਜੀ ਦੇ ਆਸ਼ੇ ਦੇ, ਗੁਰੂ ਪਾਤਸ਼ਾਹ ਜੀ ਦੇ ਸਿਧਾਂਤ ਤੇ ਚੱਲੇ ਹੋਏ ਆ। ਤੇ ਮਹਾਰਾਜ ਅੱਗੇ ਸਾਡੀ ਅਰਦਾਸ ਵੀ ਇਹ ਆ ਵੀ ਗੁਰੂ ਪਾਤਸ਼ਾਹ ਜੀ ਸਾਡੇ ਕੋਲੋਂ ਸੇਵਾ ਕਰਵਾ ਲੈਣ ਤੇ ਅਸੀਂ ਇਹ ਸੇਵਾ ਕਰ ਸਕੀਏ। ਤੇ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਹੀ ਇਹ ਸੇਵਾ ਹੋ ਸਕਦੀ ਆ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਤੋਂ ਇਹ ਸੇਵਾ ਨਹੀਂ।